ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਣਕ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਅਤੇ ਮੰਡੀਆਂ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਪੰਜਾਬ ਸਰਕਾਰ ਵੱਲੋਂ ਪਹਿਲੀ ਅਪ੍ਰੈਲ ਤੋਂ ਇਸ ਸੀਜ਼ਨ ਦੀ ਘੋਸ਼ਣਾ ਕੀਤੀ ਗਈ ਸੀ, ਪਰ ਜੇਕਰ ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਅਨਾਜ ਮੰਡੀ ਬਟਾਲਾ ਦੀ ਗੱਲ ਕਰੀਏ ਤਾਂ ਇੱਥੇ ਵਿਸਾਖੀ ਤੋਂ ਬਾਅਦ ਹੀ ਕਣਕ ਆਉਣੀ ਸ਼ੁਰੂ ਹੁੰਦੀ ਹੈ, ਪਰ ਉਸ ਤੋਂ ਪਹਿਲਾਂ ਹੀ ਇੱਥੇ ਨਵ ਨਿਯੁਕਤ ਚੇਅਰਮੈਨ ਜੋ ਕਿ ਇਸ ਵਾਰ ਥਾਪੇ ਗਏ ਹਨ ਮਾਨਕ ਮਹਿਤਾ, ਉਹ ਮੰਡੀ ਦੇ ਪ੍ਰਬੰਧਾਂ ਦਾ ਵਿਜ਼ਿਟ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ R N News.
ਦੇਖੋ ਜੀ, ਅ, ਪੰਜਾਬ ਸਰਕਾਰ ਔਰ ਮਾਨਯੋਗ ਐਮਐਲਏ ਸਾਹਿਬ ਵੱਲੋਂ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਉਸ ਦੇ ਤਹਿਤ ਸਾਡੇ ਵਿਸਾਖੀ ਤੋਂ ਬਾਅਦ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਕਣਕ ਆਉਂਦੀ ਹੈ। ਸੋ ਸਾਰੇ ਹੀ ਸ- ਆਪਣੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਗਈ ਹੈ, ਜਿਸ ਦੇ ਦੌਰਾਨ ਕੁਝ ਚੀਜ਼ਾਂ ਸਹੀ ਵੀ ਪਾਈ ਗਈਆਂ ਤੇ ਕੁਝ ਚੀਜ਼ਾਂ ਦੇ ਉੱਤੇ ਕਟੌਤੀ ਵੀ ਪਾਈ ਗਈ ਹੈ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਖਤ ਹਦਾਇਤਾਂ ਦਿੱਤੀ ਗਈਆਂ ਥੱਲੇ ਜਿੰਨੇ ਵੀ ਠੇਕੇਦਾਰ ਨੇ ਕਿ ਤਾਂ ਕਿ ਜੋ ਉਹਨਾਂ ਨੇ ਠੇਕੇ ਦੇ ਵਿੱਚ ਜੋ ਐਗਰੀਮੈਂਟ ਸਾਈਨ ਕੀਤੇ ਗਏ ਆ, ਉਹ ਪੁਖਤਾ ਪ੍ਰਬੰਧ ਮੈਨੂੰ ਕਰਕੇ ਦੇਣ। ਅਗਰ ਉਹ ਪ੍ਰਬੰਧ ਨਹੀਂ ਹੁੰਦੇ ਤੇ ਮੈਂ ਫਿਰ ਸਖਤ ਤੋਂ ਸਖਤ ਕਾਰਵਾਈ ਕਰਾਂਗਾ, ਕਿਉਂਕਿ ਇਸ ਚੀਜ਼ ਦੀ ਜ਼ਿੰਮੇਵਾਰੀ ਸਾਡੀ ਹੈ, ਪੰਜਾਬ ਸਰਕਾਰ ਦੀ ਹੈ, ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਦੀ ਹੈ, ਜਵਾਬਦਾਰੀ ਸਾਡੀ ਹੈ ਕਿਸਾਨਾਂ ਨੂੰ। ਸੋ ਕਿਸਾਨ ਭਾਈਚਾਰਾ ਕਰਕੇ, ਇਹਨਾਂ ਕਰਕੇ ਸਾਡਾ ਪੰਜਾਬ ਰੰਗਲਾ ਪੰਜਾਬ ਬਣਿਆ ਜੀ। ਦੁਬਾਰੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ। ਸੋ ਇਹਨਾਂ ਦੇ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ। ਅਗਰ ਕਿਸੇ ਤਰ੍ਹਾਂ ਦੀ ਕੋਈ ਕਟੌਤੀ ਜਾਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਇਹਨਾਂ ਨੂੰ ਆਉਂਦੀ ਹੈ ਕਿਸੇ ਅਫਸਰ ਦੇ ਥਰੂ ਜਾਂ ਕਿਸੇ ਠੇਕੇਦਾਰ ਦੇ ਥਰੂ, ਫਿਰ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹ ਚੀਜ਼ ਮੈਂ ਪਹਿਲੇ ਵੀ ਕਿਹਾ ਸੀਗਾ ਤੇ ਹੁਣ ਵੀ ਕਹਿੰਦਾ। ਕਮੀਆਂ ਸਰ ਇੱਥੇ ਅ, ਪਹਿਲੇ ਸਫਾਈ ਦੀ ਪਹਿਲੇ ਆਈ ਸੀ, ਲੇਕਿਨ ਅੱਜ ਆਪਾਂ ਵਿਜ਼ਿਟ ਕੀਤਾ ਤੇ ਸਫਾਈ ਦੀ ਅ, ਲਗਭਗ ਕਮੀ ਦੂਰ ਹੀ ਹੈ, ਪਰ ਇੱਕ ਕਮੀ ਆਈ ਹੈ ਪਾਣੀ ਦੀ, ਵਾਟਰ ਕੂਲਰ ਦੀ, ਜਿਹੜਾ ਕਿ ਮੈਂ ਕਿਉਂਕਿ ਇੱਕ ਨਵਾਂ ਵਾਟਰ ਕੂਲਰ ਮੈਂ ਅਪੁਆਇੰਟ ਕਰਾ ਰਿਹਾ ਇੱਥੇ। ਐਮਐਲਏ ਸਾਹਿਬ ਨੇ ਹੁਕਮ ਸੀਗਾ ਕਿ ਇੱਥੇ ਨਵਾਂ ਵਾਟਰ ਕੂਲਰ ਵੀ ਇੱਕ ਨਵਾਂ ਕਰਾਇਆ ਜਾਏ ਤਾਂ ਜੋ ਕਿਸਾਨ ਅ, ਦੇ ਵਾਸਤੇ ਵੱਧ ਤੋਂ ਵੱਧ ਸੇਵਾਵਾਂ ਆਪਾਂ ਪਾਣੀ ਦੀ ਦਈਏ। ਸੋ ਜਦੋਂ ਪੁਰਾਣੇ ਵਾਟਰ ਕੂਲਰ ਦੀ ਸਰਵਿਸਾਂ ਮੈਂ ਦੇਖੀਆਂ, ਸਰਵਿਸ ਅੰਦਰੋਂ ਤੇ ਹੋਈ ਦੀਆਂ, ਲੇਕਿਨ ਬਾਹਰੋਂ ਜਿਹੜਾ ਉੱਥੇ ਜਿਹੜੀ ਗੰਦਗੀ ਹੈ ਉੱਦਾਂ ਦੀ ਉੱਦਾਂ ਹੀ ਹੈ। ਸੋ ਇਸ ਚੀਜ਼ ਬਾਰੇ ਮੈਂ ਇਹਨਾਂ ਨੂੰ ਆਰਡਰਸ ਕੀਤੇ ਨੇ ਕਿ ਵੱਧ ਤੋਂ ਵੱਧ ਇਹਦੀ ਸਫਾਈ ਔਰ ਇਹਦੀ ਕਲੀਨਲੀਨੈਸ ਉੱਪਰ ਧਿਆਨ ਦਿਓ, ਕਿਉਂਕਿ ਪਰਸੋਂ ਮੈਂ ਖੁਦ ਆ ਕੇ ਇੱਥੇ ਪਾਣੀ ਪੀਣਾ ਹੈ। ਅਗਰ ਪਾਣੀ ਪੀਣ ਯੋਗ ਨਾ ਹੋਇਆ ਤੇ ਫਿਰ ਮੈਂ ਦਫ਼ਤਰ 'ਚ ਵੀ ਇਹਨਾਂ ਨੂੰ ਰਹਿਣ ਨਹੀਂ ਦੇਵਾਂਗਾ, ਇਹ ਪੱਕੀ ਗੱਲ ਆ।
ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਤੁਸੀਂ ਇੰਚਾਰਜ ਸਾਹਿਬ ਨਾਲ ਅ, ਵਿਚਾਰ ਵਟਾਂਦਰਾ ਕਰ ਰਹੇ ਸੀ, ਕੀ ਗੱਲਬਾਤ ਹੋਈ?
ਦੇਖੋ ਜੀ, ਟ੍ਰੈਫਿਕ ਵੱਲੋਂ ਤੇ ਸਾਨੂੰ ਕੋਈ, ਮੈਂ ਕਹਾਂਗਾ ਕਿ ਕੋਈ ਦਿੱਕਤ ਆਣੀ ਨਹੀਂ, ਕਿਉਂਕਿ ਇਹ ਸਾਡੇ ਸ਼ਹਿਰ ਦੇ ਸਿੰਘਮ ਨੇ ਤੇ ਇਹਨਾਂ ਨੇ ਸ਼ਹਿਰ ਦੇ ਵਿੱਚ ਵੀ ਬੜੇ ਤਕੜੇ ਤਕੜੇ ਕੰਮ ਜਿਹੜੇ ਕੀਤੇ ਨੇ। ਸੋ ਮੈਂ ਇਹ ਕਹਾਂਗਾ ਇਹਨਾਂ ਦਾ ਬੜਾ ਵੱਡਾ ਸਾਥ ਹੈ ਮੇਰੇ ਨਾਲ, ਅ, ਸੁਰਿੰਦਰ ਗੋਰਾਇਆ ਜੀ ਦਾ, ਜਿਹੜੇ ਇਸ ਵੇਲੇ ਟ੍ਰੈਫਿਕ ਐਸਐਚਓ ਨੇ ਬਟਾਲੇ ਦੇ। ਸੋ ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਸਾਥ ਦੇ ਨਾਲ ਅਸੀਂ ਮੰਡੀ ਦੇ ਵਿੱਚ ਜਿਹੜੇ ਆਉਣ ਵਾਲੇ ਜਿਹੜੇ ਦਿਨ ਨੇ, ਪੰਦਰਾਂ ਦਿਨ ਸਾਡੇ ਬੜੇ ਕਰੂਸ਼ੀਅਲ ਔਰ ਬੜੇ ਅ, ਕਹਾਂਗੇ ਮੇਨ ਇੰਪੋਰਟੈਂਟ ਦਿਨ ਆ ਸਾਡੇ ਲਈ, ਮੰਡੀ ਲਈ। ਸੋ ਆਪਾਂ ਵੱਧ ਤੋਂ ਵੱਧ ਇਹਨਾਂ ਦੇ ਸਾਥ ਦੇ ਨਾਲ ਅਸੀਂ ਕਿਸਾਨਾਂ ਦੀ ਹੈਲਪ ਕਰਾਂਗੇ, ਵੱਧ ਤੋਂ ਵੱਧ ਸਾਥ ਦੇ ਨਾਲ ਕਿਸਾਨਾਂ ਨੂੰ ਯੂਟਿਲਾਈਜੇਸ਼ਨ ਦੱਸਾਂਗੇ ਕਿ ਹਾਂ ਵੀ ਟਰਾਲੀਆਂ ਦੇ ਨਾਲ ਉਹਨਾਂ ਦਾ ਸਮਾਂ ਨਾ ਬਰਬਾਦ ਹੋਏ। ਆਪਾਂ ਇਹਦੇ ਬਾਰੇ ਵੀ ਕੱਲ੍ਹ ਆਪਾਂ ਮੀਟਿੰਗ ਰੱਖੀ ਹੈ ਸਾਰੇ ਹੀ ਆੜ੍ਹਤੀ ਸਾਹਿਬਾਨਾਂ ਨਾਲ, ਉਹਦੇ 'ਚ ਜੋ ਡਿਸੀਜਨ ਲਿੱਤੇ ਜਾਣਗੇ, ਸਾਰਿਆਂ ਦੀ ਕਮੇਟੀ ਦੇ ਵਿੱਚ ਬਹਿ ਕੇ ਜੋ ਡਿਸੀਜਨ ਲਵਾਂਗੇ ਉਹੀ ਇੰਪਲੀਮੈਂਟੇਸ਼ਨ ਕਰਾਂਗੇ, ਤਾਂ ਜੋ ਸਾਰੇ ਜ਼ਿਮੀਂਦਾਰ ਭਰਾ, ਜਿਹੜੇ ਕਿਸਾਨ ਭਰਾ ਇੱਥੇ ਆਉਂਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਏ।
ਮੈਂ ਮਨਵੀਰ ਸਿੰਘ ਰੰਧਾਵਾ, ਸੂਬਾ ਮੀਤ ਪ੍ਰਧਾਨ, ਫੈਡਰੇਸ਼ਨ ਆਫ ਆੜ੍ਹਤੀਆ ਪੰਜਾਬ।
ਅੱਜ ਚੇਅਰਮੈਨ ਸਾਹਿਬ ਨੇ ਸਾਡੀ ਸਾਰਿਆਂ ਦੀ ਮੀਟਿੰਗ ਬੁਲਾਈ ਸੀਗੀ। ਜੋ ਆਉਣ ਵਾਲਾ ਸਾਡਾ ਸੀਜ਼ਨ ਹੈ, ਸ਼ੁਰੂ ਹੋ ਰਿਹਾ, ਉਹਦੇ ਸਬੰਧ ਵਿੱਚ ਜੋ ਮੰਡੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਸਮੱਸਿਆ ਆਉਂਦੀ ਹੈ, ਉਹਦੇ ਸਬੰਧ ਵਿੱਚ ਅਸੀਂ ਸਾਰੇ ਅੱਜ ਚੇਅਰਮੈਨ ਸਾਹਿਬ ਦੇ ਨਾਲ ਇਕੱਤਰ ਹੋਏ ਹਾਂ ਔਰ ਆਪਾਂ ਮੰਡੀ ਵਿੱਚ ਵਿਜ਼ਿਟ ਕੀਤੀ ਆ। ਜਿੱਥੇ ਜਿੱਥੇ ਸਾਨੂੰ ਕੋਈ ਰਸਤਿਆਂ ਦੀ ਸਮੱਸਿਆ ਸੀ, ਉਹ ਵੀ ਆਪਾਂ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਲਿਆਂਦੀ ਆ ਤੇ ਜਿੱਥੇ ਵੀ ਕੋਈ ਪਾਣੀ ਦੀ ਸਮੱਸਿਆ ਸੀ, ਕਿ ਉਹ ਜ਼ਿਮੀਂਦਾਰਾਂ ਵਾਸਤੇ ਬਹੁਤ ਵੱਡੀ ਇਹ ਗੱਲ ਆ ਕਿ ਜ਼ਿਮੀਂਦਾਰ ਜਿਹੜੇ ਆ ਮੰਡੀ ਵਿੱਚ ਆਉਂਦੇ ਆ, ਸਾਫ਼ ਸੁਥਰਾ ਪਾਣੀ ਜਿਹੜਾ ਇਹ ਬੜੀ ਵੱਡੀ ਇੱਕ ਚੀਜ਼ ਹੈ ਜਿਹੜੀ ਜ਼ਿਮੀਂਦਾਰਾਂ ਨੂੰ ਮਿਲਣੀ ਚਾਹੀਦੀ ਆ। ਉਹਦੇ ਵਾਸਤੇ ਚੇਅਰਮੈਨ ਸਾਹਿਬ ਨੇ ਬਹੁਤ ਵੱਡਾ ਇੱਕ ਨੋਟਿਸ ਲਿਆ। ਉਹਨਾਂ ਨੇ ਆਪ ਜਿਹੜੇ ਕੂਲਰ ਚੈੱਕ ਕੀਤੇ ਸਾਰੇ ਹੀ, ਜਿਹੜੇ ਵਾਟਰ ਕੂਲਰ ਲੱਗੇ ਆ ਜਾਂ ਉੱਦਾਂ ਜਿਹੜਾ ਪਾਣੀ ਜਿੱਥੇ ਕੋਈ ਸਿੱਧਾ ਬੋਰ ਦਾ ਪਾਣੀ ਆ ਰਿਹਾ, ਉਹ ਵੀ ਇਹਨਾਂ ਨੇ ਚੈੱਕ ਕੀਤੇ ਆ। ਬਾਕੀ ਸਾਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਸੀ, ਸੀਏ ਸਟਾਫ ਦੇ ਲਾਗੇ ਸਾਡੇ ਰਸਤੇ ਬਲੌਕ ਸੀਗੇ, ਕਿਉਂਕਿ ਪਿੱਛੇ ਜੇ ਤੁਹਾਨੂੰ ਪਤਾ ਜਿਸ ਤਰ੍ਹਾਂ ਕੋਈ ਇੰਸੀਡੈਂਟ ਹੋਏ ਸੀ ਇਹਦੇ ਪੰਜਾਬ ਦੇ ਵਿੱਚ, ਉਹਦੇ ਕਰਕੇ ਸੀਏ ਸਟਾਫ ਨੇ ਇਹ ਰਸਤਾ ਸਾਰੇ ਬਲੌਕ ਕਰਤੇ ਸੀਗੇ। ਉਹ ਵੀ ਅਸੀਂ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਲਿਆਂਦਾ ਹੈ ਤੇ ਉਹ ਰਸਤੇ ਖੁਲ੍ਹਾਉਣ ਵਾਸਤੇ। ਉਸ ਤੋਂ ਪਲੱਸ ਜਿਹੜਾ ਹੋਰ ਵੀ ਸਾਨੂੰ ਇੱਥੇ ਮੰਡੀ ਵਿੱਚ ਆਉਣ ਵਾਲੇ ਸੀਜ਼ਨ ਸਮੱਸਿਆ ਆਉਂਦੀਆਂ, ਆਪਾਂ ਸਾਰੀਆਂ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਲਿਆਂਦੀਆਂ ਔਰ ਮੈਂ ਧੰਨਵਾਦ ਕਰਦਾ ਚੇਅਰਮੈਨ ਸਾਹਿਬ ਦਾ ਵੀ ਇਹਨਾਂ ਨੇ ਉਸੇ ਵੇਲੇ ਹੀ ਉਸ ਚੀਜ਼ ਤੇ ਐਕਸ਼ਨ ਲਿਆ ਔਰ ਜਿੱਥੇ ਜਿੱਥੇ ਜਿਹਦੇ ਜਿਹਦੇ ਕੋਲ ਕੋਈ ਠੇਕੇਦਾਰ ਕੋਈ ਠੇਕਾ ਜਾਂ ਹੋਰ ਮੰਡੀ ਦੇ ਜਿਹੜੇ ਅਧਿਕਾਰੀ ਆ, ਉਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਉਹਨਾਂ ਦੀ ਮੀਟਿੰਗ ਵੀ ਬੁਲਾ ਲਈ ਆ ਤੇ ਉਹ ਮੰਡੀ ਵਿੱਚ ਵਿਜ਼ਿਟ ਵੀ ਕੀਤੀ ਆ। ਮੈਂ ਧੰਨਵਾਦ ਕਰਦਾ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ।